ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Aab Tak ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਪੰਜਾਬ ਦਾ ਵਿਰਸਾ ਅਤੇ ਪੰਜਾਬ ਦੇ ਵਿਰਸੇ ਦੇ ਨਾਲ ਜੁੜਿਆ ਹੋਇਆ ਤੀਆਂ ਦਾ ਤਿਉਹਾਰ, ਜੋ ਕਿ ਸਮੇਂ ਦੇ ਨਾਲ ਅੱਜ ਦੇ ਵਿਰਸੇ ਦੇ ਵਿੱਚੋਂ ਅਲੋਪ ਹੁੰਦਾ ਜਾ ਰਿਹਾ ਹੈ, ਸੋ ਉਸ ਨੂੰ ਅੱਜ ਦੇ ਯੂਥ ਨੂੰ ਜਿਹੜਾ ਹੈ ਵਿਰਸੇ ਦੇ ਨਾਲ ਜੋੜਨ ਦੇ ਲਈ ਕੈਬਨਿਟ ਮੰਤਰੀ ਹਰਭਜਨ ਸਿੰਘ ਈ.ਟੀ.ਓ, ਉਹਨਾਂ ਦੇ ਧਰਮਪਤਨੀ ਮੈਡਮ ਸੁਹਿੰਦਰ ਜੀ ਅਤੇ ਮਾਤਾ ਜੀ ਦੇ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ। ਸੋ ਗੱਲਬਾਤ ਕਰਾਂਗੇ। ਤਾਂ ਮੰਤਰੀ ਜੀ, ਅੱਜ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਕੀ ਸੋਚ ਨੂੰ ਰੱਖਦੇ ਆ ਕਰ ਰਹੇ ਹੋ ਜੀ?
ਦੇਖੋ, ਸਾਡਾ ਪੰਜਾਬ ਜਿਹੜਾ ਆ, ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਆ। ਇੱਥੇ ਆਏ ਦਿਨ ਮੇਲੇ, ਤਿਉਹਾਰ ਲੱਗਦੇ ਨੇ। ਸੋ ਤੀਆਂ ਦਾ ਤਿਉਹਾਰ ਜਿਹੜਾ ਇੱਕ ਬਹੁਤ ਅਹਿਮ ਤਿਉਹਾਰ ਆ। ਸਾਵਣ ਦੇ ਮਹੀਨੇ ਦੇ ਵਿੱਚ ਜਦੋਂ ਮੌਨਸੂਨ ਦਾ ਸੀਜ਼ਨ ਆਉਂਦਾ ਆ ਔਰ ਸਾਡੀ ਜਿਹੜੀ ਹਾੜ ਦੀਆਂ ਤਪਸਾਂ ਹੁੰਦੀਆਂ ਨੇ, ਉਦੋਂ ਤੋਂ ਸਾਨੂੰ ਥੋੜ੍ਹੀ ਜਿਹੀ ਰਾਹਤ ਮਿਲਦੀ ਆ। ਸੋ ਉਦੋਂ ਇਹ ਪੰਜਾਬ ਦੇ ਵਿੱਚ ਤਿਉਹਾਰ ਜਿਹੜਾ ਆ ਉਹ ਮਨਾਇਆ ਜਾਂਦਾ ਆ। ਪਰ ਅਫਸੋਸ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚੋਂ ਇਹ ਤਿਉਹਾਰ ਜਿਹੜਾ ਅਲੋਪ ਹੁੰਦਾ ਜਾ ਰਿਹਾ। ਸੋ ਅਸੀਂ ਕੋਸ਼ਿਸ਼ ਕੀਤੀ, ਮੇਰੇ ਸਤਿਕਾਰਯੋਗ ਮਾਤਾ ਜੀ, ਧਰਮ ਪਤਨੀ, ਮੇਰੀ ਬੇਟੀ, ਸਾਡੀਆਂ ਸਾਰੀਆਂ ਜਿੰਨੀਆਂ ਮਾਸੀਆਂ, ਚਾਚੀਆਂ, ਤਾਈਆਂ, ਭੈਣਾਂ, ਸਭ ਨੇ ਹੀ ਕੋਸ਼ਿਸ਼ ਕੀਤੀ ਕਿ ਅਸੀਂ ਇਹਨੂੰ ਮਤਲਬ ਇਸ ਤਿਉਹਾਰ ਨੂੰ ਮਨਾਈਏ। ਸੋ ਪਿਛਲੇ ਸਾਲ ਵੀ ਮਨਾਇਆ ਸੀਗਾ। ਜੰਡਿਆਲਾ ਹਲਕੇ ਦੇ ਬਹੁਤ ਮਾਤਾਵਾਂ ਨੇ, ਭੈਣਾਂ ਨੇ, ਧੀਆਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ। ਅੱਜ ਫੇਰ ਇਹ ਤਿਉਹਾਰ ਜਿਹੜਾ ਆ ਜੰਡਿਆਲਾ ਗੁਰੂ ਦੇ ਵਿੱਚ ਮਨਾਇਆ ਗਿਆ ਔਰ ਬਹੁਤ ਉਤਸ਼ਾਹ ਦੇ ਨਾਲ ਲੋਕਾਂ ਨੇ ਪਿੰਡਾਂ ਦੇ ਵਿੱਚੋਂ ਆ ਕੇ ਇਹਦੇ ਵਿੱਚ ਜਿਹੜਾ ਆ ਉਹ ਪਾਰਟੀਸਪੇਟ ਕੀਤਾ। ਸੋ ਮੇਰੇ ਵੱਲੋਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਇਸ ਤਰ੍ਹਾਂ ਹੀ ਇਹ ਹੱਸਦੇ ਵਸਦੇ ਰਹਿਣ, ਇਸ ਤਰ੍ਹਾਂ ਹੀ ਕਿੱਕਲੀਆਂ, ਇਸ ਤਰ੍ਹਾਂ ਹੀ ਗਿੱਧੇ, ਇਸ ਤਰ੍ਹਾਂ ਹੀ ਪੀਂਘਾਂ ਜਿਹੜੀਆਂ ਨੇ ਉਹ ਇਸ ਪੰਜਾਬ ਦੇ ਵਿੱਚ ਪੀਂਘਾਂ ਝੂਟਦੇ ਰਹਿਣ ਲੋਕ। ਪੰਜਾਬ ਨੂੰ ਅਸੀਂ ਸੁਪਨਾ ਲਿਆ ਹੋਇਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿ ਅਸੀਂ ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣਾ ਹੈ, ਉਹਨਾਂ ਹੀ ਛਿੰਝਾਂ ਦੀ ਧਰਤੀ ਬਣਾਉਣਾ ਹੈ। ਉਹ ਇੱਥੇ ਬੜੇ ਬੜੇ ਵੱਡੇ ਟੂਰਨਾਮੈਂਟ, ਕੋਈ ਕਬੱਡੀ ਦਾ ਟੂਰਨਾਮੈਂਟ, ਕੋਈ ਫੁੱਟਬਾਲ ਦਾ, ਕੋਈ ਹਾਕੀ ਦਾ, ਬੜੇ ਬੜੇ ਟੂਰਨਾਮੈਂਟ ਹੁੰਦੇ ਨੇ, ਬੜੇ ਬੜੇ ਤਿਉਹਾਰ ਮਨਾਏ ਜਾਂਦੇ ਸੀਗੇ। ਪਰ ਹੌਲੀ ਹੌਲੀ ਸਮੇਂ ਦੀਆਂ ਸਰਕਾਰਾਂ ਨੇ ਇੱਧਰ ਕੋਈ ਜ਼ਿਆਦਾ ਧਿਆਨ ਨਹੀਂ ਦਿੱਤੇ। ਸੋ ਲੋਕ ਜਿਹੜੇ ਸੀਗੇ ਉਹ ਮੁਸ਼ਕਲਾਂ ਦੇ ਵਿੱਚ ਪੈ ਗਏ, ਨਸ਼ੇ ਦੀ ਆਮਦ ਹੋ ਗਈ, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੀਗੀਆਂ ਬਹੁਤ ਵੱਧ ਗਈਆਂ।
ਇਹ ਤਿਉਹਾਰ ਵੀ ਉਦੋਂ ਚੰਗੇ ਲੱਗਦੇ ਨੇ ਜਦੋਂ ਜਦੋਂ ਚਿਹਰੇ ਦੇ ਉੱਤੇ ਖੁਸ਼ੀ ਹੋਵੇ, ਅਤੇ ਜਦੋਂ ਨਸ਼ਿਆਂ ਦੇ ਵਿੱਚ ਦਲਦਲ ਹੋ ਗਿਆ ਪੰਜਾਬ, ਤਾਂ ਫਿਰ ਕਿਹਦੇ ਚਿਹਰੇ 'ਤੇ ਖੁਸ਼ੀ ਆਉਣੀ ਸੀਗੀ? ਅੱਜ ਸਾਨੂੰ ਇਸ ਗੱਲ ਦੀ ਤਸੱਲੀ ਆ ਕਿ ਅਸੀਂ 3 ਸਾਲ ਦੇ ਵਿੱਚ ਕਾਫੀ ਕੰਮ ਕੀਤੇ ਨੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ, ਲੋਕਾਂ ਦੇ ਚਿਹਰਿਆਂ ਦੇ ਉੱਤੇ ਦੁਬਾਰਾ ਤੋਂ ਜਿਹੜੀਆਂ ਰੌਣਕਾਂ ਪਰਤਣ ਲੱਗੀਆਂ ਨੇ। ਸੋ ਇਸ ਤਰ੍ਹਾਂ ਹੀ ਮੈਂ ਤਾਂ ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਇਸ ਸਾਡੇ ਪੰਜਾਬ ਦੇ ਉੱਤੇ, ਸਾਡੇ ਸਮਾਜ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਔਰ ਅਸੀਂ ਇਸ ਤਰ੍ਹਾਂ ਹੀ ਆਪਣੇ ਜਿਹੜੇ ਤਿਉਹਾਰ ਆ ਆਪਣੇ ਭੈਣ ਭਰਾਵਾਂ ਦੇ ਨਾਲ ਮਨਾਉਂਦੇ ਰਹੀਏ।
ਤਾਂ ਮੈਡਮ ਸੁਹਿੰਦਰ ਕੌਰ ਜੀ ਵੀ ਸਾਡੇ ਨਾਲ ਮੌਜੂਦ ਆ। ਤਾਂ ਮੈਡਮ, ਜਿਸ ਤਰ੍ਹਾਂ ਅੱਜ ਦੇਖ ਰਹੇ ਸੀ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ ਯੂਥ ਨੂੰ?
ਬਸ ਇਸੇ ਤਰ੍ਹਾਂ ਕੋਸ਼ਿਸ਼ ਕਰਾਂਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਆਪਣੀਆਂ ਭੈਣਾਂ, ਮਾਤਾਵਾਂ, ਬੱਚੀਆਂ ਨਾਲ ਇਸ ਤਰ੍ਹਾਂ ਹੀ ਮਿਲਦੇ ਰਹੀਏ। ਇਸ ਮੇਲੇ ਨੂੰ, ਤੀਆਂ ਨੂੰ, ਜਿਹੜੀਆਂ ਕਿ ਰੌਣਕਾਂ ਲੈ ਕੇ ਆ ਰਹੀਆਂ ਹਨ ਪੰਜਾਬ ਵਿੱਚ, ਇਸ ਰੌਣਕ ਨੂੰ ਇਸੇ ਤਰ੍ਹਾਂ ਕਾਇਮ ਰੱਖੀਏ। ਔਰ ਤ੍ਰਿੰਜਣਾ ਅਜਿਹੇ ਸ਼ਬਦ ਜਿਹੜੇ ਆ ਬੱਚਿਆਂ ਨੂੰ ਭੁੱਲ ਜਾ ਰਹੇ ਸੀ, ਵਿਸਰ ਜਾ ਰਹੇ ਸੀ, ਸਾਉਣ ਦਾ ਸੰਧਾਰਾ, ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਅਸੀਂ ਵਿਰਾਸਤੀ ਜਿਹੜੀਆਂ ਸਾਡੀਆਂ ਚੀਜ਼ਾਂ ਸੀ ਉਹਨਾਂ ਨੂੰ ਅੱਜ ਅਸੀਂ ਡਿਸਪਲੇ ਵੀ ਕੀਤਾ, ਬਾਹਰ ਪੀਂਘਾਂ ਵੀ ਲਗਾਈਆਂ, ਝੂਲੇ ਵੀ ਲਗਾਏ ਆ। ਤਾਂ ਉਹ ਮਾਹੌਲ ਨੂੰ ਦੁਬਾਰਾ ਸਿਰਜਣ ਦੀ ਕੋਸ਼ਿਸ਼ ਵਿੱਚ ਸਾਡੇ ਮਾਤਾ ਜੀ ਦਾ ਵਿਸ਼ੇਸ਼ ਯੋਗਦਾਨ ਆ, ਕਿਉਂਕਿ ਇਹ ਉਹਨਾਂ ਦੇ ਉੱਦਮ ਸੀ, ਉਹਨਾਂ ਦੀ ਪ੍ਰੇਰਣਾ ਸੀ ਔਰ ਇਸ ਨੂੰ ਅਸੀਂ ਸਜੀਵ ਕਰਨ ਲਈ ਮਾਤਾ ਜੀ ਵੱਲੋਂ ਹੀ ਆਸ਼ੀਰਵਾਦ ਲਿੱਤਾ ਔਰ ਹਮੇਸ਼ਾ ਹੀ ਉਹਨਾਂ ਦੇ ਇਸ ਆਸ਼ੀਰਵਾਦ ਦੇ ਨਾਲ ਅਸੀਂ ਇਸ ਤਰ੍ਹਾਂ ਦੀ ਜਿਹੜੀ ਰੌਣਕ ਹੈ ਉਹਨੂੰ ਜੰਡਿਆਲਾ ਗੁਰੂ ਆਪਣੀਆਂ ਭੈਣਾਂ ਨਾਲ, ਆਪਣੀਆਂ ਮਾਤਾਵਾਂ, ਬੱਚੀਆਂ ਨਾਲ ਇਸੇ ਤਰ੍ਹਾਂ ਸਾਂਝੇ ਕਰਦੇ ਹੋਏ ਲਗਾਤਾਰ ਵਾਹਿਗੁਰੂ ਬਖਸ਼ਿਸ਼ ਕਰਨ ਤੇ ਇਸ ਤਰ੍ਹਾਂ ਹੀ ਅਸੀਂ ਇਹ ਖੁਸ਼ੀਆਂ ਸਾਰਿਆਂ ਨਾਲ ਸਾਂਝੀਆਂ ਕਰਦੇ ਰਹੀਏ।
ਤਾਂ ਮੈਡਮ ਸੁਨੈਣਾ ਰੰਧਾਵਾ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਮੈਡਮ, ਕਿਸ ਤਰ੍ਹਾਂ ਦਾ ਉਤਸ਼ਾਹ ਅੱਜ ਬੱਚਿਆਂ ਦੇ ਵਿੱਚ ਵੇਖਣ ਨੂੰ ਮਿਲਿਆ?
ਹਾਂ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਅੱਜ ਦੇਖ ਹੀ ਰਹੇ ਹੋ, ਅਸੀਂ ਇਹ ਪਹਿਲਾਂ 2 ਦਿਨ ਦਾ ਪਹਿਲਾਂ ਪਲਾਨ ਕੀਤਾ ਸੀ ਔਰ ਤੁਸੀਂ ਦੇਖ ਰਹੇ ਹੋ ਕਿੰਨੀ ਵੱਡੀ ਗਿਣਤੀ ਵਿੱਚ ਇੱਥੇ ਸਾਡੀਆਂ ਭੈਣਾਂ, ਉਹਨਾਂ ਦੀਆਂ ਬੱਚੀਆਂ ਸਾਰੇ ਸਾਡੇ ਇੱਥੇ ਵਿੱਚ ਪਹੁੰਚੇ ਨੇ। ਸੋ ਇਹ ਉਪਰਾਲਾ ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿਛਲੇ ਸਾਲ ਵੀ ਉਹਨਾਂ ਨੇ ਇਹ ਉਪਰਾਲਾ ਕੀਤਾ ਸੀ। ਸੋ ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਾਲ ਉਹਨਾਂ ਦੇ ਮਾਤਾ ਜੀ ਦਾ ਔਰ ਉਹਨਾਂ ਦੇ ਧਰਮ ਸੁਪਤਨੀ ਦਾ ਔਰ ਸਾਡੀ ਛੋਟੀ ਬੱਚੀ ਪਰਲਜੀਤ ਕੌਰ ਦਾ, ਕਿਉਂਕਿ ਉਹ 'ਚ ਬਹੁਤ ਉਤਸ਼ਾਹ ਹੈਗਾ ਸੀ ਕਿ ਮੈਂ ਦੇਖਾਂ ਕਿ ਪੁਰਾਣਾ ਸਮਾਂ ਕਿਸ ਤਰ੍ਹਾਂ ਦਾ ਹੁੰਦਾ ਸੀ। ਉਹ ਕਾਫੀ ਐਕਟੀਵਿਟੀ ਕਰਦੀ ਇਸ ਚੀਜ਼ ਵਿੱਚ। ਸੋ ਵਧੀਆ ਲੱਗਦਾ ਜਦੋਂ ਆਪਣੇ ਬੱਚੇ ਜਿਹੜੇ ਕਿ ਆਹ ਚੀਜ਼ਾਂ ਤੋਂ ਦੂਰ ਜਾ ਰਹੇ ਆ ਤੇ ਉਹ ਵਾਪਿਸ ਆਉਂਦੇ ਆ। ਬੜੀ ਖੁਸ਼ ਹੁੰਦੀ ਜਦੋਂ ਸਾਰਾ ਕੁਝ ਦੇਖਦੀ, ਉਹ ਆਪ ਔਰਗਨਾਈਜ਼ ਕਰਦੀ ਹਰ ਇੱਕ ਚੀਜ਼ ਨੂੰ, ਨਿੱਕੀ ਨਿੱਕੀ ਚੀਜ਼ ਨੂੰ ਆਪ ਦੇਖਦੀ ਹੈ। ਸੋ ਅਸੀਂ ਮੰਤਰੀ ਸਾਹਿਬ ਦਾ, ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿ ਜਿਹੜਾ ਪੁਰਾਣਾ ਸਾਡਾ ਪੰਜਾਬ ਜਿਹੜਾ ਕਿ ਲੋਕੀ ਭੁੱਲ ਜਾ ਚੁੱਕੇ ਸੀ, ਜਿਹੜੇ ਸਾਡੇ ਆ ਦਿਨ ਤਿਉਹਾਰ ਹੈਗੇ ਸੀ, ਅਸੀਂ ਉਹਨਾਂ ਨਾਲ ਫੇਰ ਵਾਪਸ ਮਨਾ ਰਹੇ ਹਾਂ। ਅਸੀਂ ਮੈਡਮ ਦਾ, ਮੰਤਰੀ ਸਾਹਿਬ ਦਾ, ਉਹਨਾਂ ਦੇ ਮਾਤਾ ਜੀ ਦਾ ਤੇ ਖਾਸ ਤੌਰ ਤੇ ਸੀਐਮ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪੰਜਾਬ ਨੂੰ ਇੱਕ ਵਾਰੀ ਫੇਰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਾਰੇ ਉਹਨਾਂ ਨਾਲ ਸਾਥ ਦੇਵਾਂਗੇ ਔਰ ਅਸੀਂ ਇਸ ਤਰ੍ਹਾਂ ਹੀ ਹਰ ਸਾਲ ਤੀਆਂ ਦਾ ਤਿਉਹਾਰ ਮਨਾਉਂਦੇ ਰਵਾਂਗੇ।
ਧੰਨਵਾਦ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੀਆਂ ਦਾ ਤਿਉਹਾਰ ਜਿਹੜਾ ਵਾ ਉਹ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਮਨਾਇਆ ਗਿਆ ਵਾ। ਤਾਂ ਉਤਸ਼ਾਹ, ਇੱਕ ਵਾਰੀ ਕੈਮਰਾ ਘੁਮਾ ਦਿਓ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਤੁਸੀਂ ਦੇਖ ਸਕਦੇ ਜੀ ਕਿ ਲੋਕ ਮੌਕੇ ਦੇ ਉੱਤੇ ਪਹੁੰਚ ਕੇ ਜੋ ਮੰਤਰੀ ਨੇ, ਬਿਜਲੀ ਮੰਤਰੀ ਹਰਭਜਨ ਸਿੰਘ ਈ.ਟੀ.ਓ, ਉਹਨਾਂ ਨੂੰ ਮਿਲ ਰਹੇ ਨੇ, ਆਪਣੀਆਂ ਸਮੱਸਿਆਵਾਂ ਵੀ ਦੱਸ ਰਹੇ ਨੇ। ਤਾਂ ਆਮ ਲੋਕਾਂ ਦੇ ਰੂਬਰੂ ਵੀ ਜਿਹੜਾ ਵਾ ਕੈਬਨਿਟ ਮੰਤਰੀ ਹਰਭਜਨ ਸਿੰਘ ਈ.ਟੀ.ਓ ਜੀ ਹੋ ਰਹੇ ਆ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ, ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਆ। ਕੈਮਰਾਮੈਨ ਆਰਡੀ ਸਿੰਘ ਦੇ ਨਾਲ ਗੁਰਪ੍ਰੀਤ ਸਿੰਘ।